ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਰਮਨ ਅਰੋੜਾ ਨੂੰ ਹਾਲਾਂਕਿ ਕੱਲ ਹੀ ਬੇਲ ਮਿਲੀ ਸੀ ਇੱਕ ਸੌ ਪੰਜ ਦਿਨਾਂ ਬਾਅਦ ਤੇ ਦੁਬਾਰਾ ਫਿਰ ਉਹਦੇ ਉੱਤੇ ਅ, ਰਾਮਾ ਮੰਡੀ ਥਾਣੇ ਦੇ ਵਿੱਚ ਜਬਰੀ ਵਸੂਲੀ ਦਾ ਮਾਮਲਾ ਦਰਜ ਕੀਤਾ ਗਿਆ। ਇਸ ਵੇਲੇ ਪੁਲਿਸ ਫੋਰਸ ਅ, ਉਸ ਨੂੰ ਅ, ਕੋਰਟ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਆਈ ਹੈ। ਕੀ ਕੁਝ ਅ, ਗੱਲਬਾਤ ਸਾਹਮਣੇ ਨਿਕਲ ਕੇ ਆਉਂਦੀ ਹੈ, ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ, ਪਰ ਫਿਲਹਾਲ ਉਸ ਨੂੰ ਇਸ ਵੇਲੇ ਅ, ਕੋਰਟ ਵਿੱਚ ਪੇਸ਼ ਕੀਤਾ ਗਿਆ। ਭਾਰੀ ਫੋਰਸ ਦੇ ਵਿੱਚ ਉਸ ਨੂੰ ਲਿਆਂਦਾ ਗਿਆ ਤੇ ਹੁਣ ਉਸ ਨੂੰ ਸਿਵਲ ਹਸਪੀਟਲ ਮੈਡੀਕਲ ਵਾਸਤੇ ਲਿਜਾਇਆ ਜਾ ਸਕਦਾ ਹੈ। ਅ, ਜਿਹੜੇ ਉੱਚ ਅਧਿਕਾਰੀ ਹੈਗੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਭ੍ਰਸ਼ਟਾਚਾਰ ਮਾਮਲੇ ਦੇ ਵਿੱਚ ਏਟੀਪੀ ਸੁਖਦੇਵ ਵਸ਼ਿਸ਼ਟ, ਅ, ਇੰਸਪੈਕਟਰ ਹਰਪ੍ਰੀਤ ਕੌਰ ਤੇ ਰਮਨ ਅਰੋੜਾ, ਅ, ਆਮ ਆਦਮੀ ਪਾਰਟੀ ਤੋਂ ਜਲੰਧਰ ਸੈਂਟਰਲ ਦੇ ਵਿਧਾਇਕ ਉੱਤੇ ਭ੍ਰਸ਼ਟਾਚਾਰ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਚੌਦਾਂ ਮਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਸੌ ਪੰਜ ਦਿਨਾਂ ਬਾਅਦ ਕੱਲ ਹੀ ਉਹਨਾਂ ਨੂੰ ਜ਼ਮਾਨਤ ਮਿਲੀ ਸੀ ਹਾਈ ਕੋਰਟ ਤੋਂ ਤੇ ਹੁਣ ਦੁਬਾਰਾ ਮੁੜ ਉਹਨਾਂ ਦੇ ਉੱਤੇ ਐਫ ਆਈ ਆਰ ਲਾਂਚ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਦੇ ਵਿੱਚ ਤੇ ਹੁਣ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਜਲੰਧਰ ਕੋਰਟ ਵਿੱਚ ਲਿਆਂਦਾ ਗਿਆ ਹੈ। ਵੱਡੀ ਸੁਰੱਖਿਆ ਫੋਰਸ ਜਿਹੜੀ ਹੈਗੀ ਉਹ ਦਿਖਾਈ ਦੇ ਰਹੀ ਹੈ, ਨਜ਼ਰ ਆ ਰਹੀ ਹੈ ਤਸਵੀਰਾਂ ਦੇ ਵਿੱਚ। ਤੇ ਕਿਹੜੀ ਐਫ ਆਈ ਆਰ ਦਰਜ ਹੈ, ਕਿਹੜੇ ਕਿਹੜੇ ਮਾਮਲੇ ਦਰਜ ਹੈਗੇ, ਕਿਹਨਾਂ ਧਾਰਾਵਾਂ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਪਰ ਫਿਰ ਫਿਲਹਾਲ ਰਮਨ ਅਰੋੜਾ ਨੂੰ ਰਾਹਤ ਮਿਲਦੀ ਹੋਈ ਨਹੀਂ ਦਿਖਾਈ ਦੇ ਰਹੀ। ਰਮਨ ਅਰੋੜਾ ਨੂੰ ਮੁੜ ਦੁਬਾਰਾ ਗ੍ਰਿਫਤਾਰ ਕੀਤਾ ਗਿਆ। ਰਮਨ ਅਰੋੜਾ ਦੇ ਉੱਤੇ ਜ਼ਬਰੀ ਵਸੂਲੀ ਕਰਨ ਦੇ ਆਰੋਪ ਲੱਗੇ ਨੇ। ਕੋਰਟ ਵਿੱਚ ਪੇਸ਼ ਕੀਤਾ ਗਿਆ ਅੱਜ ਉਹਨਾਂ ਨੂੰ ਤੇ ਹੁਣ ਉਸ ਨੂੰ ਮੈਡੀਕਲ ਵਾਸਤੇ ਸਿਵਲ ਹਸਪਤਾਲ ਵਿਖੇ ਲੈ ਕੇ ਜਾਇਆ ਜਾਵੇਗਾ। ਦੁਬਾਰਾ ਮੁੜ ਉਹ, ਅ, ਰਮਨ ਅਰੋੜਾ ਨੂੰ ਫਿਰ ਦੁਬਾਰਾ ਅ, ਕੋਰਟ ਦੇ ਵਿੱਚ ਲੈ ਕੇ ਗਈ ਹੈ ਪੁਲਿਸ। ਦੁਬਾਰਾ ਗੱਡੀ ਵਿੱਚੋਂ ਨਿਕਾਲ ਕੇ, ਗੱਡੀ ਗੱਡੀ ਵਿੱਚੋਂ ਦੁਬਾਰਾ ਕੱਢ ਕੇ ਦੁਬਾਰਾ ਫਿਰ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅ, ਮੁੜ ਦੁਬਾਰਾ ਪੁਲਿਸ ਫੋਰਸ ਵੱਲੋਂ ਕੋਰਟ ਵਿੱਚ ਲੈ ਕੇ ਜਾਇਆ ਗਿਆ। ਹੁਣ ਅ, ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਦੁਬਾਰਾ ਕਿਉਂ ਲੈ ਕੇ ਗਏ ਨੇ, ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਪਰ ਫਿਲਹਾਲ ਇਸ ਵੇਲੇ ਪਹਿਲਾਂ ਜਿਹੜਾ ਉਹਨਾਂ ਨੂੰ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਸੀਗੀ, ਇਹ ਕਹਿ ਸਕਦੇ ਹਾਂ ਕਿ ਉਸ ਦੇ ਬੌਂਡ ਭਰੇ ਭਰੇ ਗਏ ਹੋਣਗੇ ਤੇ ਦੁਬਾਰਾ ਜਿਹੜੀ ਐਫ ਆਈ ਆਰ ਕੱਲ ਲਾਂਚ ਕੀਤੀ ਗਈ ਰਾਮਾ ਮੰਡੀ ਥਾਣੇ 'ਚ, ਉਸ ਕੇਸ ਦੇ ਵਿੱਚ ਦੁਬਾਰਾ ਫਿਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਗਈ ਹੈ ਪੁਲਿਸ।
ਐਫ ਆਈ ਨੰਬਰ ਦੋ ਸੌ ਤਰਵੰਜਾ, ਇਹ ਉਦੋਂ ਹੀ ਦਾ ਕੱਟਿਆ ਹੈ, ਮਹੀਨਾ ਪਹਿਲਾਂ ਦਾ, ਜਦੋਂ ਦਾ ਦੂਸਰਾ ਪਰਚਾ ਸੀ। ਜਦੋਂ ਸਾਨੂੰ ਹਾਈ ਕੋਰਟ ਤੋਂ ਬੇਲ ਮਿਲੀ, ਹੁਣ ਇਹਦੇ 'ਚ ਅਰੈਸਟ ਪਾ ਲਈ ਤੇ ਇਹਨਾਂ ਨੇ ਕਿਹਾ ਜੀ ਕੋਈ ਠੇਕੇਦਾਰ ਸੀਗਾ ਜਿਹੜਾ ਇਹ ਉਹਦੇ ਕੋਲੋਂ ਮਹੀਨਾ ਲੈਂਦਾ ਸੀ ਤੇ ਉਸ ਕੇ ਕੀਤਾ ਸੀ ਜੀ, ਉਹ ਜਿਹੜਾ ਮਹੀਨਾ ਲੈਂਦਾ ਸੀ ਉਹਦੇ ਬਾਰੇ ਪੁੱਛਣਾ, ਪੈਸੇ ਰਿਕਵਰ ਕਰਨੇ। ਅਸੀਂ ਕੋਰਟ ਨੂੰ ਇਹੀ ਕਿਹਾ ਕਿ ਜੀ ਇਹ ਇਹ ਬਾਈ ਵੇਲੇ ਸੁੱਤਾ ਸੀ? ਜੇ ਇਹਨੂੰ ਸੀਗਾ ਪਤਾ ਕਿ ਮੇਰੇ ਕੋਲ ਆ, ਮੇਰੇ ਕੋਲ ਪੈਸੇ ਲੈ ਰਹੇ, ਉਸ ਲਈ ਕਿਉਂ ਨਹੀਂ ਐਫ ਆਈ ਆਰ ਦਰਜ ਕਰਾਈ? ਹੁਣ ਸਾਡੀ ਕੱਲ ਹਾਈ ਕੋਰਟ ਤੋਂ ਅਸੀਂ ਬੇਲ ਕਰਵਾਈ ਹੈ ਤੇ ਹੁਣ ਦੂਜੇ ਕੇਸ 'ਚ ਅਰੈਸਟ ਪਾ ਲਈ।
ਕਿੰਨਾ ਰਿਮਾਂਡ ਰਿਮਾਂਡ
ਸੋ ਸੋ ਐਤਵਾਰ ਪੇਸ਼ ਕਰਨਾ, ਐਤਵਾਰ ਤੱਕ ਦਾ ਰਿਮਾਂਡ ਹੈ, ਐਤਵਾਰ ਕੋਰਟ ਨੇ ਪੇਸ਼ ਕਰਨਾ।
ਹੁਣ Medical ਲਈ ਲਿਜਾਇਆ ਜਾਏਗਾ?
ਹਾਂ, Medical ਲਈ ਲਿਆਇਆ ਜਾਏਗਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਰਮਨ ਅਰੋੜਾ ਨੂੰ ਹਾਲਾਂਕਿ ਕੱਲ ਹੀ ਬੇਲ ਮਿਲੀ ਸੀ ਇੱਕ ਸੌ ਪੰਜ ਦਿਨਾਂ ਬਾਅਦ, ਤੇ ਦੁਬਾਰਾ ਫਿਰ ਉਹਦੇ ਉੱਤੇ ਅ, ਰਾਮਾ ਮੰਡੀ ਥਾਣੇ ਦੇ ਵਿੱਚ ਜਬਰੀ ਵਸੂਲੀ ਦਾ ਮਾਮਲਾ ਦਰਜ ਕੀਤਾ ਗਿਆ। ਇਸ ਵੇਲੇ ਪੁਲਿਸ ਫੋਰਸ ਅ, ਉਸ ਨੂੰ ਅ, ਕੋਰਟ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਆਈ ਹੈ। ਕੀ ਕੁਝ ਅ, ਗੱਲਬਾਤ ਸਾਹਮਣੇ ਨਿਕਲ ਕੇ ਆਉਂਦੀ ਹੈ, ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ, ਪਰ ਫਿਲਹਾਲ ਉਸ ਨੂੰ ਇਸ ਵੇਲੇ ਅ, ਕੋਰਟ ਵਿੱਚ ਪੇਸ਼ ਕੀਤਾ ਗਿਆ। ਭਾਰੀ ਫੋਰਸ ਦੇ ਵਿੱਚ ਉਸ ਨੂੰ ਲਿਆਂਦਾ ਗਿਆ ਹੈ ਤੇ ਹੁਣ ਉਸ ਨੂੰ ਸਿਵਲ ਹਸਪੀਟਲ Medical ਵਾਸਤੇ ਲਿਜਾਇਆ ਜਾ ਸਕਦਾ ਹੈ। ਅ, ਜਿਹੜੇ ਉੱਚ ਅਧਿਕਾਰੀ ਹੈਗੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਭ੍ਰਸ਼ਟਾਚਾਰ ਮਾਮਲੇ ਦੇ ਵਿੱਚ ਏਟੀਪੀ ਸੁਖਦੇਵ ਵਿਸ਼ਿਸ਼ਟ, ਅ, ਇੰਸਪੈਕਟਰ ਹਰਪ੍ਰੀਤ ਕੌਰ ਤੇ ਰਮਨ ਅਰੋੜਾ, ਅ, ਆਮ ਆਦਮੀ ਪਾਰਟੀ ਤੋਂ ਜਲੰਧਰ ਸੈਂਟਰਲ ਦੇ ਵਿਧਾਇਕ ਉੱਤੇ ਭ੍ਰਸ਼ਟਾਚਾਰ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਚੌਦਾਂ ਮਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਸੌ ਪੰਜ ਦਿਨਾਂ ਬਾਅਦ ਕੱਲ ਹੀ ਉਹਨਾਂ ਨੂੰ ਜ਼ਮਾਨਤ ਮਿਲੀ ਸੀ ਹਾਈ ਕੋਰਟ ਤੋਂ, ਤੇ ਹੁਣ ਦੁਬਾਰਾ ਮੁੜ ਉਹਨਾਂ ਦੇ ਉੱਤੇ ਐਫ ਆਈ ਆਰ ਲਾਂਚ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਦੇ ਵਿੱਚ, ਤੇ ਹੁਣ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਜਲੰਧਰ ਕੋਰਟ ਵਿੱਚ ਲਿਆਂਦਾ ਗਿਆ ਹੈ। ਵੱਡੀ ਸੁਰੱਖਿਆ ਫੋਰਸ ਜਿਹੜੀ ਹੈਗੀ ਉਹ ਦਿਖਾਈ ਦੇ ਰਹੀ ਹੈ, ਨਜ਼ਰ ਆ ਰਹੀ ਹੈ ਤਸਵੀਰਾਂ ਦੇ ਵਿੱਚ। ਤੇ ਕਿਹੜੀ ਐਫ ਆਈ ਆਰ ਦਰਜ ਹੈ, ਕਿਹੜੇ ਕਿਹੜੇ ਮਾਮਲੇ ਦਰਜ ਹੈਗੇ, ਕਿਹਨਾਂ ਧਾਰਾਵਾਂ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਪਰ ਫਿਰ ਫਿਲਹਾਲ ਰਮਨ ਅਰੋੜਾ ਨੂੰ ਰਾਹਤ ਮਿਲਦੀ ਹੋਈ ਨਹੀਂ ਦਿਖਾਈ ਦੇ ਰਹੀ। ਰਮਨ ਅਰੋੜਾ ਨੂੰ ਮੁੜ ਦੁਬਾਰਾ ਗ੍ਰਿਫਤਾਰ ਕੀਤਾ ਗਿਆ। ਰਮਨ ਅਰੋੜਾ ਦੇ ਉੱਤੇ ਜ਼ਬਰੀ ਵਸੂਲੀ ਕਰਨ ਦੇ ਆਰੋਪ ਲੱਗੇ ਨੇ। ਕੋਰਟ ਵਿੱਚ ਪੇਸ਼ ਕੀਤਾ ਗਿਆ ਅੱਜ ਉਹਨਾਂ ਨੂੰ, ਤੇ ਹੁਣ ਉਸ ਨੂੰ Medical ਵਾਸਤੇ ਸਿਵਲ ਹਸਪਤਾਲ ਵਿਖੇ ਲੈ ਕੇ ਜਾਇਆ ਜਾਵੇਗਾ। ਦੁਬਾਰਾ ਮੁੜ ਉਹ, ਅ, ਰਮਨ ਅਰੋੜਾ ਨੂੰ ਫਿਰ ਦੁਬਾਰਾ ਅ, ਕੋਰਟ ਦੇ ਵਿੱਚ ਲੈ ਕੇ ਗਈ ਹੈ ਪੁਲਿਸ। ਦੁਬਾਰਾ ਗੱਡੀ ਵਿੱਚੋਂ ਨਿਕਾਲ ਕੇ, ਗੱਡੀ ਗੱਡੀ ਵਿੱਚੋਂ ਦੁਬਾਰਾ ਕੱਢ ਕੇ ਦੁਬਾਰਾ ਫਿਰ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅ, ਮੁੜ ਦੁਬਾਰਾ ਪੁਲਿਸ ਫੋਰਸ ਵੱਲੋਂ ਕੋਰਟ ਵਿੱਚ ਲੈ ਕੇ ਜਾਇਆ ਗਿਆ। ਹੁਣ ਅ, ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਕਿ ਦੁਬਾਰਾ ਕਿਉਂ ਲੈ ਕੇ ਗਏ ਨੇ, ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਪਰ ਫਿਲਹਾਲ ਇਸ ਵੇਲੇ ਪਹਿਲਾਂ ਜਿਹੜਾ ਉਹਨਾਂ ਨੂੰ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਸੀਗੀ, ਇਹ ਕਹਿ ਸਕਦੇ ਹਾਂ ਕਿ ਉਸ ਦੇ ਬੌਂਡ ਭਰੇ ਭਰੇ ਗਏ ਹੋਣਗੇ, ਤੇ ਦੁਬਾਰਾ ਜਿਹੜੀ ਐਫ ਆਈ ਆਰ ਕੱਲ ਲਾਂਚ ਕੀਤੀ ਗਈ ਰਾਮਾ ਮੰਡੀ ਥਾਣੇ 'ਚ, ਉਸ ਕੇਸ ਦੇ ਵਿੱਚ ਦੁਬਾਰਾ ਫਿਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਗਈ ਹੈ ਪੁਲਿਸ।
ਐਫ ਆਈ ਨੰਬਰ ਦੋ ਸੌ ਤਰਵੰਜਾ, ਇਹ ਉਦੋਂ ਹੀ ਦਾ ਕੱਟਿਆ ਹੈ, ਮਹੀਨਾ ਪਹਿਲਾਂ ਦਾ, ਜਦੋਂ ਦਾ ਦੂਸਰਾ ਪਰਚਾ ਸੀ। ਜਦੋਂ ਸਾਨੂੰ ਹਾਈ ਕੋਰਟ ਤੋਂ ਬੇਲ ਮਿਲੀ, ਹੁਣ ਇਹਦੇ 'ਚ ਅਰੈਸਟ ਪਾ ਲਈ ਤੇ ਇਹਨਾਂ ਨੇ ਕਿਹਾ ਜੀ ਕੋਈ ਠੇਕੇਦਾਰ ਸੀਗਾ ਜਿਹੜਾ ਇਹ ਉਹਦੇ ਕੋਲੋਂ ਮਹੀਨਾ ਲੈਂਦਾ ਸੀ, ਤੇ ਉਸ ਕੇਸ ਕੀਤਾ ਸੀ ਜੀ ਉਹ ਜਿਹੜਾ ਮਹੀਨਾ ਲੈਂਦਾ ਸੀ ਉਹਦੇ ਬਾਰੇ ਪੁੱਛਣਾ, ਪੈਸੇ ਰਿਕਵਰ ਕਰਨੇ। ਅਸੀਂ ਕੋਰਟ ਨੂੰ ਇਹੀ ਕਿਹਾ ਕਿ ਜੀ ਇਹ ਇਹ ਬਾਈ ਵੇਲੇ ਸੁੱਤਾ ਸੀ, ਜੇ ਇਹਨੂੰ ਸੀਗਾ ਪਤਾ ਕਿ ਮੇਰੇ ਕੋਲ ਆ ਮੇਰੇ ਕੋਲ ਪੈਸੇ ਲੈ ਰਹੇ, ਉਸ ਲਈ ਕਿਉਂ ਨਹੀਂ ਐਫ ਆਈ ਆਰ ਦਰਜ ਕਰਾਈ? ਹੁਣ ਸਾਡੀ ਕੱਲ ਹਾਈ ਕੋਰਟ ਤੋਂ ਅਸੀਂ ਬੇਲ ਕਰਵਾਈ ਹੈ ਤੇ ਹੁਣ ਦੂਜੇ ਕੇਸ 'ਚ ਅਰੈਸਟ ਪਾ ਲਈ। ਸੋ ਸੋ ਐਤਵਾਰ ਪੇਸ਼ ਕਰਨਾ, ਐਤਵਾਰ ਤੱਕ ਦਾ ਰਿਮਾਂਡ ਹੈ, ਐਤਵਾਰ ਕੋਰਟ ਨੇ ਪੇਸ਼ ਕਰਨਾ।
ਹੁਣ Medical ਲਈ ਲਿਜਾਇਆ ਜਾਏਗਾ?
ਹਾਂ, Medical ਲਈ ਲਿਆਇਆ ਜਾਏਗਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਰਮਨ ਅਰੋੜਾ ਨੂੰ ਹਾਲਾਂਕਿ ਕੱਲ ਹੀ ਬੇਲ ਮਿਲੀ ਸੀ ਇੱਕ ਸੌ ਪੰਜ ਦਿਨਾਂ ਬਾਅਦ, ਤੇ ਦੁਬਾਰਾ ਫਿਰ ਉਹਦੇ ਉੱਤੇ ਅ, ਰਾਮਾ ਮੰਡੀ ਥਾਣੇ ਦੇ ਵਿੱਚ ਜਬਰੀ ਵਸੂਲੀ ਦਾ ਮਾਮਲਾ ਦਰਜ ਕੀਤਾ ਗਿਆ। ਇਸ ਵੇਲੇ ਪੁਲਿਸ ਫੋਰਸ ਅ, ਉਸ ਨੂੰ ਅ, ਕੋਰਟ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਆਈ ਹੈ। ਕੀ ਕੁਝ ਅ, ਗੱਲਬਾਤ ਸਾਹਮਣੇ ਨਿਕਲ ਕੇ ਆਉਂਦੀ ਹੈ, ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ, ਪਰ ਫਿਲਹਾਲ ਉਸ ਨੂੰ ਇਸ ਵੇਲੇ ਅ, ਕੋਰਟ ਵਿੱਚ ਪੇਸ਼ ਕੀਤਾ ਗਿਆ। ਭਾਰੀ ਫੋਰਸ ਦੇ ਵਿੱਚ ਉਸ ਨੂੰ ਲਿਆਂਦਾ ਗਿਆ ਹੈ ਤੇ ਹੁਣ ਉਸ ਨੂੰ ਸਿਵਲ ਹਸਪੀਟਲ ਮੈਡੀਕਲ ਵਾਸਤੇ ਲਿਜਾਇਆ ਜਾ ਸਕਦਾ ਹੈ। ਅ, ਜਿਹੜੇ ਉੱਚ ਅਧਿਕਾਰੀ ਹੈਗੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਭ੍ਰਸ਼ਟਾਚਾਰ ਮਾਮਲੇ ਦੇ ਵਿੱਚ ਏਟੀਪੀ ਸੁਖਦੇਵ ਵਸ਼ਿਸ਼ਟ, ਅ, ਇੰਸਪੈਕਟਰ ਹਰਪ੍ਰੀਤ ਕੌਰ ਤੇ ਰਮਨ ਅਰੋੜਾ, ਅ, ਆਮ ਆਦਮੀ ਪਾਰਟੀ ਤੋਂ ਜਲੰਧਰ ਸੈਂਟਰਲ ਦੇ ਵਿਧਾਇਕ ਉੱਤੇ ਭ੍ਰਸ਼ਟਾਚਾਰ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ। ਚੌਦਾਂ ਮਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਸੌ ਪੰਜ ਦਿਨਾਂ ਬਾਅਦ ਕੱਲ ਹੀ ਉਹਨਾਂ ਨੂੰ ਜ਼ਮਾਨਤ ਮਿਲੀ ਸੀ ਹਾਈ ਕੋਰਟ ਤੋਂ, ਤੇ ਹੁਣ ਦੁਬਾਰਾ ਮੁੜ ਉਹਨਾਂ ਦੇ ਉੱਤੇ ਐਫ ਆਈ ਆਰ ਲਾਂਚ ਕੀਤੀ ਗਈ ਹੈ ਰਾਮਾ ਮੰਡੀ ਥਾਣੇ ਦੇ ਵਿੱਚ, ਤੇ ਹੁਣ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਜਲੰਧਰ ਕੋਰਟ ਵਿੱਚ ਲਿਆਂਦਾ ਗਿਆ ਹੈ। ਵੱਡੀ ਸੁਰੱਖਿਆ ਫੋਰਸ ਜਿਹੜੀ ਹੈਗੀ ਉਹ ਦਿਖਾਈ ਦੇ ਰਹੀ ਹੈ, ਨਜ਼ਰ ਆ ਰਹੀ ਹੈ ਤਸਵੀਰਾਂ ਦੇ ਵਿੱਚ। ਤੇ ਕਿਹੜੀ ਐਫ ਆਈ ਆਰ ਦਰਜ ਹੈ, ਕਿਹੜੇ ਕਿਹੜੇ ਮਾਮਲੇ ਦਰਜ ਹੈਗੇ, ਕਿਹਨਾਂ ਧਾਰਾਵਾਂ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਪਰ ਫਿਰ ਫਿਲਹਾਲ ਰਮਨ ਅਰੋੜਾ ਨੂੰ ਰਾਹਤ ਮਿਲਦੀ ਹੋਈ ਨਹੀਂ ਦਿਖਾਈ ਦੇ ਰਹੀ। ਰਮਨ ਅਰੋੜਾ ਨੂੰ ਮੁੜ ਦੁਬਾਰਾ ਗ੍ਰਿਫਤਾਰ ਕੀਤਾ ਗਿਆ। ਰਮਨ ਅਰੋੜਾ ਦੇ ਉੱਤੇ ਜ਼ਬਰੀ ਵਸੂਲੀ ਕਰਨ ਦੇ ਆਰੋਪ ਲੱਗੇ ਨੇ। ਕੋਰਟ ਵਿੱਚ ਪੇਸ਼ ਕੀਤਾ ਗਿਆ ਅੱਜ ਉਹਨਾਂ ਨੂੰ, ਤੇ ਹੁਣ ਉਸ ਨੂੰ ਮੈਡੀਕਲ ਵਾਸਤੇ ਸਿਵਲ ਹਸਪਤਾਲ ਵਿਖੇ ਲੈ ਕੇ ਜਾਇਆ ਜਾਵੇਗਾ। ਦੁਬਾਰਾ ਮੁੜ ਉਹ, ਅ, ਰਮਨ ਅਰੋੜਾ ਨੂੰ ਫਿਰ ਦੁਬਾਰਾ ਅ, ਕੋਰਟ ਦੇ ਵਿੱਚ ਲੈ ਕੇ ਗਈ ਹੈ ਪੁਲਿਸ। ਦੁਬਾਰਾ ਗੱਡੀ ਵਿੱਚੋਂ ਨਿਕਾਲ ਕੇ, ਗੱਡੀ ਗੱਡੀ ਵਿੱਚੋਂ ਦੁਬਾਰਾ ਕੱਢ ਕੇ ਦੁਬਾਰਾ ਫਿਰ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅ, ਮੁੜ ਦੁਬਾਰਾ ਪੁਲਿਸ ਫੋਰਸ ਵੱਲੋਂ ਕੋਰਟ ਵਿੱਚ ਲੈ ਕੇ ਜਾਇਆ ਗਿਆ। ਹੁਣ ਅ, ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਦੁਬਾਰਾ ਕਿਉਂ ਲੈ ਕੇ ਗਏ ਨੇ, ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਪਰ ਫਿਲਹਾਲ ਇਸ ਵੇਲੇ ਪਹਿਲਾਂ ਜਿਹੜਾ ਉਹਨਾਂ ਨੂੰ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਸੀਗੀ, ਇਹ ਕਹਿ ਸਕਦੇ ਹਾਂ ਕਿ ਉਸ ਦੇ ਬੌਂਡ ਭਰੇ ਭਰੇ ਗਏ ਹੋਣਗੇ, ਤੇ ਦੁਬਾਰਾ ਜਿਹੜੀ ਐਫ ਆਈ ਆਰ ਕੱਲ ਲਾਂਚ ਕੀਤੀ ਗਈ ਰਾਮਾ ਮੰਡੀ ਥਾਣੇ 'ਚ, ਉਸ ਕੇਸ ਦੇ ਵਿੱਚ ਦੁਬਾਰਾ ਫਿਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਗਈ ਹੈ ਪੁਲਿਸ।
ਐਫ ਆਈ ਨੰਬਰ ਦੋ ਸੌ ਤਰਵੰਜਾ, ਇਹ ਉਦੋਂ ਹੀ ਦਾ ਕੱਟਿਆ ਹੈ, ਮਹੀਨਾ ਪਹਿਲਾਂ ਦਾ, ਜਦੋਂ ਦਾ ਦੂਸਰਾ ਪਰਚਾ ਸੀ। ਜਦੋਂ ਸਾਨੂੰ ਹਾਈ ਕੋਰਟ ਤੋਂ ਬੇਲ ਮਿਲੀ, ਹੁਣ ਇਹਦੇ 'ਚ ਅਰੈਸਟ ਪਾ ਲਈ ਤੇ ਇਹਨਾਂ ਨੇ ਕਿਹਾ ਜੀ ਕੋਈ ਠੇਕੇਦਾਰ ਸੀਗਾ ਜਿਹੜਾ ਇਹ ਉਹਦੇ ਕੋਲੋਂ ਮਹੀਨਾ ਲੈਂਦਾ ਸੀ, ਤੇ ਉਸ ਕੇ ਕੀਤਾ ਸੀ ਜੀ ਉਹ ਜਿਹੜਾ ਮਹੀਨਾ ਲੈਂਦਾ ਸੀ ਉਹਦੇ ਬਾਰੇ ਪੁੱਛਣਾ, ਪੈਸੇ ਰਿਕਵਰ ਕਰਨੇ। ਅਸੀਂ ਕੋਰਟ ਨੂੰ ਇਹੀ ਕਿਹਾ ਕਿ ਜੀ ਇਹ ਇਹ ਬਾਈ ਵੇਲੇ ਸੁੱਤਾ ਸੀ? ਜੇ ਇਹਨੂੰ ਸੀਗਾ ਪਤਾ ਕਿ ਮੇਰੇ ਕੋਲ ਆ, ਮੇਰੇ ਕੋਲ ਪੈਸੇ ਲੈ ਰਹੇ, ਉਸ ਲਈ ਕਿਉਂ ਨਹੀਂ ਐਫ ਆਈ ਆਰ ਦਰਜ ਕਰਾਈ? ਹੁਣ ਸਾਡੀ ਕੱਲ ਹਾਈ ਕੋਰਟ ਤੋਂ ਅਸੀਂ ਬੇਲ ਕਰਵਾਈ ਹੈ ਤੇ ਹੁਣ ਦੂਜੇ ਕੇਸ 'ਚ ਅਰੈਸਟ ਪਾ ਲਈ।
ਕਿੰਨਾ ਰਿਮਾਂਡ ਰਿਮਾਂਡ ਕਿੰਨਾ?
ਸੋ ਸੋ ਐਤਵਾਰ ਪੇਸ਼ ਕਰਨਾ, ਐਤਵਾਰ ਤੱਕ ਦਾ ਰਿਮਾਂਡ ਹੈ, ਐਤਵਾਰ ਕੋਰਟ ਨੇ ਪੇਸ਼ ਕਰਨਾ।
ਹੁਣ Medical ਲਈ ਲਿਜਾਇਆ ਜਾਏਗਾ?
ਹਾਂ, Medical ਲਈ ਲਿਆਇਆ ਜਾਏਗਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ।